ਜੀ ਦੇ ਅੱਗੇ ਅਰਦਾਸ ਸੀ ਕਿ ਸਾਨੂੰ ਆਪਣਾ ਕਿੱਤਾ ਬਖਸ਼ਣ ਕੋਈ। ਅਸੀਂ ਪ੍ਰਾਈਵੇਟ ਜੋਬ ਕਰ ਰਹੇ ਸੀਗੇ ਤੇ ਪ੍ਰਾਈਵੇਟ ਜੋਬ ਸਾਨੂੰ ਵਾਰਾ ਨਹੀਂ ਖਾ ਰਹੀ ਸੀ, ਖਰਚਾ ਨਹੀਂ ਸੀ ਚੱਲ ਰਿਹਾ ਘਰ ਦਾ। ਫਿਰ ਇਸ ਕਰਕੇ ਗੁਰੂ ਰਾਮਦਾਸ ਜੀ ਦੀ ਨਗਰੀ ਤੇ ਅਰਦਾਸ ਕਰਨ ਆਏ, ਮੱਥਾ ਟੇਕਣ ਆਏ ਸੀ। ਗੁਰੂ ਜੀ ਨੇ ਸਾਡੀ ਅਰਦਾਸ ਸੁਣ ਲਈ, ਇਸ ਕਰਕੇ ਫਿਰ ਅਸੀਂ ਆਪਣੀ ਕਾਰਟ ਸ਼ੁਰੂ ਕੀਤੀ ਹੈ ਤੇ ਨੋਰਮਲੀ ਰੇਟ ਰੱਖੇ ਨੇ। ਮੇਨ ਰੱਖਿਆ ਹੈ ਕੜੀ ਚਾਵਲ ਤੇ ਰਾਜਮਾ ਚਾਵਲ, ਜਿਹੜੇ ਲੋਕ ਅੱਜ ਕੱਲ੍ਹ ਸ਼ੌਕੀਨ ਨੇ, ਜ਼ਿਆਦਾ ਚਾਹ ਕੇ ਖਾਂਦੇ ਨੇ। ਤੇ ਪਕੌੜਿਆਂ ਵਾਲੀ ਕੜੀ ਹੁੰਦੀ ਆ ਤੇ ਇੱਕ ਐਕਸਟਰਾ ਸਬਜ਼ੀ, ਕਦੀ ਗੋਭੀ ਦੀ, ਕੋਈ ਭੜਥਾ, ਇਹ ਐਕਸਟਰਾ ਬਣ ਜਾਂਦਾ। ਤੇ ਆਲੂ ਦੇ ਪਰਾਂਠੇ ਹੁੰਦੇ ਨੇ, ਸਾਰਾ ਮਸਾਲਾ ਪੀਸਿਆ ਹੋਇਆ ਪਾਉਂਦੇ ਆ, ਕੋਈ ਬਾਹਰ ਦੀ ਕੋਈ ਆਇਲ ਜ਼ਿਆਦਾ ਨਹੀਂ ਹੁੰਦਾ ਸਬਜ਼ੀਆਂ 'ਚ। ਨੋਰਮਲ ਜਿਹੜੇ ਵੀ ਖਾ ਕੇ ਜਾਂਦੇ ਨੇ, ਇਹੀ ਗੱਲ ਕਹਿੰਦੇ ਨੇ ਬਸ ਵੀ ਇਹ ਜਿੱਦੇ ਮਾਂ ਦੇ ਹੱਥਾਂ ਦਾ ਮਿਲ ਗਿਆ ਪਰੌਂਠਾ। ਅੰਮ੍ਰਿਤ ਛਕਿਆ ਸੀ ਤੇ ਫਿਰ ਬਾਅਦ ਵਿੱਚ ਮੈਂ ਦਸਤਾਰ ਸਜਾਈ ਸੀ। ਗੁਰੂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟੇ ਸੀ ਤੇ ਮੈਂ ਦਸਤਾਰ ਸਜਾ ਲਈ। ਫਿਰ ਦਸਤਾਰ ਸਜਾਉਣ ਤੋਂ ਬਾਅਦ ਮੈਂ ਪ੍ਰਾਈਵੇਟ ਜੋਬ ਕਰਦੀ ਰਹੀ ਤੇ ਉਹ ਮੈਨੂੰ ਗੁਲਾਮੀ ਵਾਲੀ ਜੋਬ ਲੱਗਣ ਲੱਗ ਪਈ। ਜੀ ਅਰਦਾਸ ਕਰਦੀ ਕਿ ਬਾਬਾ ਜੀ ਨੇ ਫਿਰ ਮੈਨੂੰ ਉਸ ਚੀਜ਼ ਤੋਂ ਆਪ ਹੀ ਕੱਢ ਲਿਆ। ਫਿਰ ਉਹਨਾਂ ਨੇ ਉਹਨਾਂ ਨੇ ਆਪ ਕਿਰਪਾ ਕੀਤੀ, ਮੈਨੂੰ ਇਹਦੇ 'ਚ ਕੁਝ ਨਹੀਂ ਪਤਾ, ਨਾ ਮੇਰਾ ਕੁਝ ਹੈ, ਸਭ ਕੁਝ ਉਹਨਾਂ ਦਾ ਹੀ ਆ। ਹਾਂਜੀ, ਅੱਗੇ ਅਰਦਾਸ ਕੀਤੀ ਹੋਈ ਕਦੀ ਵਿਰਥੀ ਨਹੀਂ ਜਾਂਦੀ, ਉਹ ਸੁਣਦੇ ਨੇ ਸ਼ਹੀਦ ਸਿੰਘ। ਜੇ ਪਿਓਰ ਆਪਾਂ ਪੂਰੇ ਗੁਰੂ ਦੇ ਬਣੀਏ, ਜੇ ਇੱਧਰ ਉੱਧਰ ਭਟਕੀਏ ਗੁਰੂ ਨੂੰ ਮੰਨ ਕੇ, ਤੇ ਫੇਰ ਨਹੀਂ ਗੁਰੂ ਜੀ ਸੁਣਦੇ ਜੀ। ਅਸੀਂ ਬਹੁਤ ਖੁਸ਼ ਹਾਂ ਪੱਕੇ ਗੁਰੂ ਦੀ ਨਗਰੀ ਵਾਲੇ ਹੋ ਕੇ, ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਵੰਜਾ ਹੁਕਮਨਾਮੇ ਕੀਤੇ ਸੀ। ਜਿਹੜਾ ਸਿੱਖ ਰਹਿਤ ਧਾਰੀ ਅੰਮ੍ਰਿਤਧਾਰੀ ਹੋ ਜਾਂਦਾ ਨਾ, ਉਹ ਬਵੰਜਾ ਹੁਕਮਨਾਮਿਆਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ। ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ, ਬਵੰਜਾ ਹੁਕਮਨਾਮਿਆਂ ਨੂੰ।